ਗੁਰਜੀਤ ਸਿੰਘ ਤੇ ਜਸ਼ਨਪ੍ਰੀਤ ਸਿੰਘ ਨਾਂ ਦੇ ਦੋ ਵਿਅਕਤੀਆਂ ਨੇ ਕੀਤਾ, ਕਿਉਂਕਿ ਜਸ਼ ਗੁਰਜੀਤ ਸਿੰਘ ਤੇ ਮ੍ਰਿਤਕ ਆਪਸ ਪੁਰਾਣੇ ਦੋਸਤ ਸੀਗੇ ਤੇ ਗੁਰਜੀ ਮ੍ਰਿਤਕ ਦੇ ਸਬੰਧ ਜਿਹੜੇ ਗੁਰਜੀਤ ਸਿੰਘ ਦੀ ਪਤਨੀ ਨਾਲ ਬਣ ਗਏ ਸੀ ਤੇ ਉਸ ਤੋਂ ਬਾਅਦ ਗੁਰਜ ਨੂੰ ਗੁਰਜੀਤ ਸਿੰਘ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਸੀਗਾ।
ਇਸ ਮਾਮਲੇ ਵਿੱਚ ਸ਼ਾਮਿਲ ਉਹਨਾਂ ਨੂੰ ਵੀ ਪੁਲਿਸ ਕਾਬੂ ਕਰੇਗੀ। ਇਸ ਜਿਹੜਾ ਅੰਧਾ ਕਤਲ ਕਹਿੰਦੇ ਸੀ ਇਸ ਨੂੰ, ਉਸ ਨੂੰ ਟ੍ਰੇਸ ਕਰਿਆ ਪਾਤੜਾਂ ਪੁਲਿਸ ਵੱਲੋਂ, ਘੱਗੇ ਪੁਲਿਸ ਵੱਲੋਂ। ਇਸ ਦੀ ਪ੍ਰਸ਼ੰਸਾ ਵੀ ਹੋਣੀ ਚਾਹੀਦੀ, ਕਿਉਂਕਿ ਮਾਮਲਾ ਤਿੰਨ ਦਿਨ ਤੋਂ ਲਾਸ਼ ਰੱਖ ਕੇ ਬੈਠੇ ਸੀ ਪਰਿਵਾਰ ਕਹਿੰਦਾ।
ਮਿਤੀ ਬਾਰਾਂ ਅੱਠ ਪੱਚੀ ਨੂੰ ਕਲਵਾਣੂ ਘੱਗੇ ਦੇ ਕਲਵਾਣੂ ਪਿੰਡ 'ਚ ਇੱਕ ਡੈੱਡ ਬੋਡੀ ਮਿਲੀ ਸੀਗੀ, ਜਿਸ ਵਿਅਕ ਉਸ ਵਿਅਕਤੀ ਦਾ ਨਾਂ ਗੁਰਵਿੰਦਰ ਸਿੰਘ ਏਲੀਅਸ ਬਿੱਲਾ ਸੀ, ਜਿਸ ਦੀ ਉਮਰ ਪੈਂਤੀ ਛੱਤੀ ਸਾਲ ਸੀ ਤੇ ਉਹ ਨਹਿਰ ਦੇ ਨੇੜੇ ਇੱਕ ਪਹੀ 'ਤੇ ਉਹਦੀ ਜਿਹੜੀ ਡੈੱਡ ਬੋਡੀ ਮਿਲੀ ਸੀਗੀ। ਤੇ ਉਸ ਤੋਂ ਬਾਅਦ ਅਸੀਂ ਮੁਕੱਦਮਾ ਨੰਬਰ ਤਰਾਸੀ ਦਰਜ ਰਜਿਸਟਰ ਕਰ ਲਿਆ ਸੀਗਾ ਤਿੰਨ ਸੌ ਦੋ ਦੇ ਵਿੱਚ ਤੇ ਉਸ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਸੀ। ਦੌਰਾਨੇ ਤਫਤੀਸ਼ ਇਹ ਗੱਲ ਸਾਹਮਣੇ ਆਈ ਵੀ ਇਸ ਵਿਅਕਤੀ ਦਾ ਕਤਲ ਗੁਰਜੀਤ ਸਿੰਘ ਤੇ ਜਸ਼ਨਪ੍ਰੀਤ ਸਿੰਘ ਨਾਂ ਦੇ ਦੋ ਵਿਅਕਤੀਆਂ ਨੇ ਕੀਤਾ, ਕਿਉਂਕਿ ਜਸ਼ ਗੁਰਜੀਤ ਸਿੰਘ ਤੇ ਮ੍ਰਿਤਕ ਆਪਸ ਪੁਰਾਣੇ ਦੋਸਤ ਸੀਗੇ ਤੇ ਗੁਰਜੀ ਮ੍ਰਿਤਕ ਦੇ ਸਬੰਧ ਜਿਹੜੇ ਗੁਰਜੀਤ ਸਿੰਘ ਦੀ ਪਤਨੀ ਨਾਲ ਬਣ ਗਏ ਸੀ ਤੇ ਉਸ ਤੋਂ ਬਾਅਦ ਗੁਰਜ ਨੂੰ ਗੁਰਜੀਤ ਸਿੰਘ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਸੀਗਾ ਤੇ ਉਹਨੇ ਇਸ ਗੱਲ 'ਤੇ ਗੁੱਸਾ ਕਰਕੇ ਜਿਹੜਾ ਗੁ ਗੁਰੂ ਗੁਰਵਿੰਦਰ ਸਿੰਘ ਦਾ ਕਤਲ ਕਰ ਦਿੱਤਾ।
ਕਿਸ ਤਰ੍ਹਾਂ?
ਗੁਰਵਿੰਦਰ ਸਿੰਘ ਸੀਗਾ, ਉਹ ਰਾਤ ਨੂੰ ਘਰ ਦੇ ਪਿਛਲੀ ਸਾਈਡ ਤੋਂ ਅੰਦਰ ਵੜਦਾ ਹੁੰਦਾ ਸੀਗਾ ਰਾਤ ਨੂੰ। ਉਸ ਸਮੇਂ ਜਿਹੜਾ ਗੁਰਜੀਤ ਸਿੰਘ ਘਰੇ ਨਹੀਂ ਸੀ ਹੁੰਦਾ। ਕੁਛ ਦਿਨ ਤੋਂ ਗੁਰਜੀਤ ਸਿੰਘ ਨੂੰ ਸ਼ੱਕ ਹੋ ਗਿਆ ਸੀ ਵੀ ਕੋਈ ਵਿਅਕਤੀ ਜਿਹੜਾ ਸਾਡੇ ਘਰੇ ਵੜਦਾ, ਤਾਂ ਉਹ ਲੁੱਕ ਕੇ ਬੈਠ ਕੇ ਦੇਖਣ ਲੱਗ ਗਿਆ ਸੀ ਤੇ ਉਸਨੇ ਇਹਦੀ ਸ਼ਨਾਖਤ ਕਰ ਲਈ ਸੀ। ਸ਼ਨਾਖਤ ਕਰਕੇ ਉਹ ਬਾਰਾਂ ਤਰੀਕ ਰਾਤ ਨੂੰ, ਗਿਆਰਾਂ ਬਾਰਾਂ ਦੀ ਰਾਤ ਨੂੰ ਉਸਨੇ ਇਸ ਨੂੰ ਜੀਰੀ ਵਿੱਚ ਹੀ ਸਿੱਟ ਕੇ ਇਸ ਦਾ ਕਤਲ ਕਰ ਦਿੱਤਾ ਤੇ ਦੋ ਜਣਿਆਂ ਨੇ ਰਲ ਕੇ ਉਹਦੀ ਡੈੱਡ ਬੋਡੀ ਉੱਥੋਂ ਚੱਕ ਕੇ ਨਹਿਰ ਦੇ ਨੇੜੇ ਸਿੱਟਿਆ ਸੀ।
ਸਰ, ਕੋਈ ਹਥਿਆਰ ਵੀ ਬਰਾਮਦ ਹੋਇਆ?
ਹਥਿਆਰ ਅਸੀਂ ਬਰਾਮਦ ਕਰਾਂਗੇ, ਕਿਉਂਕਿ ਉਹਨਾਂ ਦੇ ਕਹਿਣ ਮੁਤਾਬਕ ਉਹਨਾਂ ਨੇ ਨਹਿਰ 'ਚ ਸਿੱਟਿਆ, ਜੋ ਅਸੀਂ ਨਹਿਰ 'ਚੋਂ ਬਰਾਮਦ ਕਰਵਾਵਾਂਗੇ।
ਕਬੂਲਨਾਮਾ ਕੀਤਾ ਜੀ ਉਹਨਾਂ ਨੇ?
ਕੀ ਕੁਛ ਅ, ਵਾਰਦਾਤ ਲਈ ਕੀ ਕੁਛ ਵਰਤਿਆ ਗਿਆ ਹਥਿਆਰ ਜਿਹੜਾ ਕੀ ਕੁਛ ਵਰਤਿਆ ਗਿਆ?
ਇੱਕ ਲੋਹਾ ਨੁਮਾ ਜਿਹੜਾ ਚੀਜ਼ ਸੀ ਘੋਪ ਜੀ, ਉਹਦੇ ਪਿੱਛੇ ਲੱਕੜ ਦਾ ਜਿਹੜਾ ਦਸਤਾ ਲੱਗਿਆ ਹੋਇਆ ਸੀ, ਉਹਨੂੰ ਉਹਨੇ ਵਰਤਿਆ ਤੇ ਉਹਦੇ ਨਾਲ ਹੀ ਕਤਲ ਕੀਤਾ।
ਕਬੂਲਨਾਮਾ ਕੀਤਾ ਜੀ ਇਹਨਾਂ ਨੇ? ਦੋਸ਼ੀਆਂ ਨੇ?
ਇਹਨਾਂ ਨੇ ਆਪਦਾ ਕਬੂਲਨਾਮਾ ਕੀਤਾ ਇਸ ਗੱਲ ਦਾ।
ਨਾਲ ਕੋਈ ਬੰਦੇ ਹੋਰ ਵੀ ਇਹਦੇ ਵਿੱਚ?
ਜੇਕਰ ਕੋਈ ਤਫਤੀਸ਼ ਹੋਰ ਕੋਈ ਵਿਅਕਤੀ ਸਾਹਮਣੇ ਆਏ ਤਾਂ ਅਸੀਂ ਉਹਨਾਂ ਨੂੰ ਵੀ ਨਾਮਜ਼ਦ ਕਰਾਂਗੇ।
ਪਰਿਵਾਰ ਨਾਲ ਗੱਲ ਹੋਈ?
ਪਰਿਵਾਰ ਨਾਲ ਗੱਲ ਚੱਲ ਰਹੀ ਹੈ ਵੀ ਜਿਹੜਾ ਅਸੀਂ ਦੋਸ਼ੀਆਂ ਨੂੰ ਫੜ ਲਿਆ, ਤੁਸੀਂ ਇਹਨਾਂ ਦਾ ਸੰਸਕਾਰ ਕਰ ਦਿਓ।
ਇਹ ਕਹਿੰਦੇ ਵੀ ਹੋਰ ਵੀ ਨਾਲ ਦੋਸ਼ੀ ਹੈਗੇ ਨੇ ਵਿੱਚ ਇਹਦੇ?
ਫਿਲਹਾਲ ਸਾਡੇ ਕੋਲੇ ਦੋ ਦੋਸ਼ੀਆਂ ਦਾ ਹੀ ਨਾਮ ਆਇਆ। ਜੇਕਰ ਕੋਈ ਹੋਰ ਦੋਸ਼ੀ ਹੈ ਕਿਤੇ ਆਊਗਾ ਵਿੱਚ ਨਾਮ, ਤਾਂ ਅਸੀਂ ਨਾਮਜ਼ਦ ਕਰ ਦਾਂਗੇ।
ਗ੍ਰਿਫਤਾਰ ਕਿੰਨੇ ਬੰਦੇ ਨੇ?
ਦੋ ਵਿਅਕਤੀ ਹੀ ਗ੍ਰਿਫਤਾਰ ਕੀਤੇ ਗਏ ਨੇ।
ਨਾਂ ਦੱਸਿਓ ਮੈਨੂੰ।
ਉਹਨਾਂ ਦਾ ਨਾਮ, ਇੱਕ ਦਾ ਨਾਮ ਗੁਰਜੀਤ ਸਿੰਘ, ਦੂਸਰੇ ਦਾ ਨਾਮ ਜਸ਼ਨਪ੍ਰੀਤ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਸਾਰੇ ਜੀ?
ਇਹ ਕਲਵਾਣੂ ਦੇ ਰਹਿਣ ਵਾਲੇ ਨੇ।
ਅਗਲੀ ਕਾਰਵਾਈ ਤੁਹਾਡੀ?
ਸਾਡੇ ਵੱਲੋਂ ਅਰੈਸਟਾਂ ਪਾ ਕੇ ਜਿਹੜਾ ਚਲਾਨ ਅਦਾਲਤ 'ਚ ਦੇ ਕੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਊ।